ਸਿਰੀ ਰਾਗ ਮਹੱਲਾ ਤੀਜਾ ਮਾਇਆ ਮੋਹ ਮੇਰੇ ਪ੍ਰਭ ਕੀਨਾ ਆਪੇ ਪਰਮ ਭਲਾਈ ਮਨ ਮੁਖ ਕਰਮ ਕਰਹਿ ਨਹੀਂ ਬੂਝਹਿ ਬਿਰਥਾ ਜਨਮ ਗਵਾਈ ਗੁਰ ਬਾਣੀ ਸਜਗ ਮਹਿ ਚਾਨਣ ਕਰਮ ਬਸਹਿ ਮਨ ਆਈ ਮਨ ਰੇ ਨਾਮ ਜਪਹੁ ਸੁਖ ਹੋਏ ਗੁਰ ਪੂਰਾ ਸਾ ਲਾਹੀਐ ਸਹਿਜ ਮਿਲੈ ਪ੍ਰਭ ਸੋਈ ਰਹਾਉ ਭਰਮ ਗਿਆ ਪਉ ਭਾਗਿਆ ਹਰ ਚਰਣੀ ਚਿਤ ਲਾਈ ਗੁਰਮਖ ਸ਼ਬਦ ਕਮਾਈਐ ਹਰ ਵਸੈ ਮਨ ਆਈ ਕਰ ਮਹਿਲ ਸੱਚ ਸਮਾਈਐ ਜਮ ਕਾਲ ਨਾ ਸਕੈ ਖਾਏ ਨਾਮਾ ਸ਼ੀਂਬਾ ਕਬੀਰ ਝੁਲਾਹਾ ਪੂਰੇ ਗੁਰ ਤੇ ਗਤ ਪਾਈ ਬ੍ਰਹਮ ਕੇ ਬੀਤੇ ਸ਼ਬਦ ਪਛਾਣ ਹੈ ਹਉ ਮੈਂ ਜਾਤ ਗੁਆਈ ਸੁਰ ਨਾਰ ਤਿਨ ਕੀ ਬਾਣੀ ਗਾਵਹਿ ਕੋਇ ਨਾਮੇ ਟੈ ਭਾਈ ਦੈਂਤ ਪੁੱਤ ਕਰਮ ਧਰਮ ਕਿਸ ਸੰਜਮ ਨਾ ਪੜੈ ਦੂਜਾ ਭਾਉ ਨਾ ਜਾਣੈ ਸਤਗੁਰ ਭੇਟਿਆ ਨਿਰਮਲ ਹੋਆ ਆਨੰਦਿਨ ਨਾਮ ਵਖਾਣੈ ਏਕੋ ਪੜੈ ਏਕੋ ਨਾਉ 부ਝੈ ਦੂਜਾ ਅਵਰ ਨਾ ਜਾਣੈ ਖੱਤ ਦਰਸ਼ਨ ਜੋਗੀ ਸੰਿਆਸੀ ਬਿਨ ਗੁਰ ਪਰਮ ਭਲਾਈ ਸਤਗੁਰ ਸੇਵਹਿ ਤਾਂ ਗਤ ਮਿਤ ਪਾਵਹਿ ਹਰ ਜੀਉ ਮਨ ਵਸਾਈ ਸੱਚੀ ਬਾਣੀ ਸਿਉ ਚਿਤ ਲਾਗੈ ਆਵਣ ਜਾਣ ਰਹਾਇ ਪੰਡਤ ਪੜ ਪੜਵਾਦ ਵਿਖਾਣ ਹੈ ਬਿਨ ਗੁਰ ਪਰਮ ਭਲਾਇ ਲਖ 84 ਫੇਰ ਪਇਆ ਬਿਨ ਸ਼ਬਦੈ ਮੁਕਤ ਨਾ ਪਾਈ ਜਾਂ ਨਾਉ ਚੇਤੇ ਤਾਂ ਗਤ ਪਾਈ ਜਾਂ ਸਤਗੁਰ ਮੇਲ ਮਲਾਈ ਸਤ ਸੰਗਤ ਮਹਿ ਨਾਮ ਹਰ ਉਪਜੈ ਜਾਂ ਸਤ ਗੁਰ ਮਿਲੈ ਸੁਭਾਈ ਮਨ ਤਨ ਅਰਪੀ ਆਪ ਗਵਾਈ ਚੱਲਾਂ ਸਤ ਗੁਰ ਭਾਈ ਸਤ ਬਲਿਹਾਰੀ ਗੁਰ ਆਪਣੇ ਵਿਟੂ ਜੇ ਹਰ ਸੀਤੀ ਚਿਤ ਲਾਈ ਸੋ ਬ੍ਰਾਹਮਣ ਬ੍ਰਹਮ ਜੋ ਬਿੰਦੀ ਹਰ ਸੀਤੀ ਰੰਗ ਰਾਤਾ ਪ੍ਰਭ ਨਿਕਟ ਬਸੈ ਸਭਨਾ ਘਟ ਅੰਤਰ ਗੁਰਮਖ ਵਿਰਲ ਜਾਤਾ ਨਾਨਕ ਨਾਮ ਮਿਲੇ ਵਡਿਆਈ ਗੁਰ ਕੈ ਸ਼ਬਦ ਪਛਾਤਾ ਸ੍ਰੀ ਰਾਗ ਮਹੱਲਾ 3 ਸਹਜੈ ਨੂੰ ਸਭ ਲੋਚ ਦੀ ਬਿਨ ਗੁਰ ਪਾਇਆ ਨਾ ਜਾਏ ਪੜ ਪੜ ਪੰਡਤ ਜੋਤ ਕੀ ਥੱਕੇ ਭੇਖੀ ਪਰਮ ਭਲਾਏ ਗੁਰ ਭੇਟੇ ਸਹਜ ਪਾਇਆ ਆਪਣੀ ਕਿਰਪਾ ਕਰੇ ਰਜਾਈ ਭਾਈ ਰੇ ਗੁਰ ਬਿਨ ਸਹਜ ਨ ਹੋਏ ਸ਼ਬਦ ਹੈ ਹੀ ਤੇ ਸਹਜ ਉਪਜੈ ਹਰ ਪਾਇਆ ਸੱਚ ਸੋਈ ਰਹਾਉ ਸਹਜੇ ਗਾਵਿਆ ਥਾਈ ਪਵੇ ਬਿਨ ਸਹਜੈ ਕਥਨੀ ਬਾਦ ਸਹਜ ਹੀ ਭਗਤ ਉਪਜੈ ਸਹਜ ਪਿਆਰ ਬਹਿਰਾਗ ਸਹਜ ਹੈ ਹੀ ਤੇ ਸੁਖ ਸ਼ਾਂਤ ਹੋਏ ਬਿਨ ਸਹਜੈ ਜੀਵਨ ਬਾਦ ਸਹਜ ਸਲਾਹੀ ਸਦਾ ਸਦਾ ਸਹਜ ਸਮਾਦ ਲਗਾਈ ਸਹਜੇ ਇਹ ਗੁਣ ਊਚਰੈ ਪਗਤ ਕਰੇ ਲਿਵਲਾਈ ਸ਼ਬਦੇ ਹੀ ਹਰ ਮਨ ਵਸੈ ਰਸਨਾ ਹਰ ਰਸ ਖਾਈ ਸਹਜੇ ਕਾਲ ਬਡਾਰਿਆ ਸੱਚ ਸਰਨਾਈ ਪਾਈ ਸਹਜੇ ਹਰ ਨਾਮ ਮਨ ਵਸਿਆ ਸੱਚੀ ਕਾਰ ਕਮਾਈ ਸੇਵਡ ਭਾਗੀ ਜਿੰਨੀ ਪਾਇਆ ਸਹਜੇ ਰਹੀ ਸਮਾਈ ਮਾਇਆ ਵਿੱਚ ਸਹਿਜ ਨਾ ਉਪਜੈ ਮਾਇਆ ਦੂਜੈ ਭਾਈ ਮਨਮੁਖ ਕਰਮ ਕਮਾਵਣੀ ਹਉਮੈ ਜਲੇ ਜਲਾਈ ਜੰਮਣ ਮਰਨ ਨਾ ਚੂਕੈ ਫਿਰ ਫਿਰ ਆਵੈ ਜਾਇ ਤ੍ਰਿਹੂ ਗੁਣਾ ਵਿੱਚ ਸਹਿਜ ਨਾ ਪਾਈਐ ਤ੍ਰੈ ਗੁਣ ਭਰਮ ਭਲਾਈ ਪੜੀਐ ਗੁਣੀਐ ਕਿਆ ਕਥਿਐ ਜਾਂ ਮੁੰਡੋ ਹੂੰ ਕੁਥਾ ਜਾਇ ਚੌਥੇ ਪਦਮਹ ਸਹਜ ਹੈ ਗੁਰਮੁਖ ਪੱਲੇ ਪਾਈ ਨਿਰਗੁਣ ਨਾਮ ਨਿਧਾਨ ਹੈ ਸਹਜੇ ਸੂਜੀ ਹੋਏ ਗੁਣਮੰਤੀ ਸਾਲਾਹਿਆ ਸੱਚੇ ਸੱਚੀ ਸੋਏ ਭੁੱਲਿਆ ਸਹਜ ਮਲਾਏ ਸੀ ਸ਼ਬਦ ਮਲਾਵਾ ਹੋਈ ਬਿਨ ਸਹਜੈ ਸਭ ਅੰਧ ਹੈ ਮਾਇਆ ਮੋਹ ਗਵਾਰ ਸਹਜੇ ਹੀ ਸੂਜੀ ਪਈ ਸਚੈ ਸ਼ਬਦਿ ਅਪਾਰ ਆਪੇ ਬਖਸ਼ ਮਲਾਈਐ ਪੂਰੇ ਗੁਰ ਕਰਤਾਰ ਸਹਜੇ ਅਦਿਸ਼ਟ ਪਛਾਣੀਐ ਨਿਰਪਉ ਜੋਤਿ ਨਰੰਕਾਰ ਸਭਨਾ ਜੀਆ ਕਾ ਇਕ ਦਾਤਾ ਜੋਤੀ ਜੋਤ ਮਲਾਵਣਹਾਰ ਪੂਰੇ ਸ਼ਬਦ ਸਲਾਹੀਐ ਜਿਸ ਦਾ ਅੰਤ ਨ ਪਾਰਾ ਵਾਰ ਗਿਆਨੀਆਂ ਕਾ ਧਨ ਨਾਮ ਹੈ ਸਹਿਜ ਕਰਹਿ ਬਾਪਾਰ ਅਨ ਦਿਨ ਲਾਹਾ ਹਰ ਨਾਮ ਲੈਨ ਅਖੁੱਟ ਭਰੇ ਪੰਡਾਰ ਨਾਨਕ ਤੋਟ ਨ ਆਵਈ ਧੀਏ ਦੇਵਨ ਹਾਰ ਸ੍ਰੀ ਰાગ ਮਹੱਲਾ 3 ਸਤਗੁਰ ਮਿਲਿਆ ਫੇਰ ਨ ਪਵੈ ਜਨਮ ਮਰਨ ਦੁਖ ਜਾਇ ਪੂਰੇ ਸ਼ਬਦ ਸਭ ਸੋਜੀ ਹੋਈ ਹਰ ਨਾਮੇ ਰਹੈ ਸਮਾਈ ਮਨ ਮੇਰੇ ਸਤਗੁਰ ਸਿਓ ਚਿਤ ਲਾਈ ਨਿਰਮਲ ਨਾਮ ਸਦ ਨਵਤਨ ਆਪ ਵਸਹਿ ਮਨ ਆਈ ਰਹਾ ਹਰ ਜਿਉ ਰੱਖੋ ਆਪਣੀ ਸਰਣਾਈ ਜਿਉ ਰਖੈ ਤਿਉ ਰਹਿਣਾ ਗੁਰ ਕੈ ਸ਼ਬਦ ਜੀਵਤ ਮਰੇ ਗੁਰਮਖ ਪਵ ਜਲ ਤਰਨਾ ਵੱਡਾ ਭਾਗ ਨਾਉ ਪਾਈਐ ਗੁਰਮਤਿ ਸ਼ਬਦ ਸੁਹਾਈ ਆਪੇ ਮਨ ਵਸਿਆ ਪ੍ਰਭ ਕਰਤਾ ਸਹਜੇ ਰਹਿ ਆ ਸਮਾਈ ਇਕ ਨਾ ਮਨ ਮੁਖ ਸ਼ਬਦ ਨਾ ਭਾਵੇ ਬੰਦਨ ਬੰਦ ਪੁਵਾਇਆ ਲਖ 84 ਫਿਰ ਫਿਰ ਆਵੇ ਬਿਨთა ਜਨਮ ਗਵਾਇਆ ਭਗਤਾਂ ਮਨ ਆਨੰਦ ਹੈ ਸੱਚਾ ਸ਼ਬਦ ਰੰਗ ਰਾਤੀ ਅਨ ਦਿਨ ਗੁਣ ਗਾਵਹਿ ਸਦ ਨਿਰਮਲ ਸਹਜੇ ਨਾਮ ਸਮਾਤੀ ਗੁਰਮੁਖ ਕੈ ਅਮਰਤ ਬਾਣੀ ਬੋਲੈ ਸਭ ਆਤਮ ਰਾਮੁ ਪਛਾਣੀ ਏਕੋ ਸੇਵਨ ਏਕ ਅਰਾਧ ਹੈ ਗੁਰਮਖ ਅਕਥ ਕਹਾਣੀ ਸੱਚਾ ਸਾਹਿਬ ਸੇਵੀਐ ਗੁਰਮਖ ਵਸੈ ਮਨਿ ਆਇ ਸਦਾ ਰੰਗ ਰਾਤੀ ਸਚ ਸਿਉ ਆਪਣੀ ਕਿਰਪਾ ਕਰੇ ਮਲਾਈ ਆਪੇ ਕਰੇ ਕਰਾਈ ਆਪੇ ਇਕ ਨਾਂ ਸੁੱਤਿਆਂ ਦੀ ਜਗਾਈ ਆਪੇ ਮੇਲ ਮਲਾਇੰਦਾ ਨਾਨਕ ਸ਼ਬਦ ਸਮਾਈ ਸ੍ਰੀ ਰਾਗ ਮਹੱਲਾ ਤੀਜਾ ਸਤਿਗੁਰ ਸੇਵਿਐ ਮਨ ਨਿਰਮਲਾ ਭੈ ਪਵਿੱਤ ਸਰੀਰ ਮਨ ਆਨੰਦ ਸਦਾ ਸੁਖ ਪਾਇਆ ਭੇਟਿਆ ਗਹਿਰ ਗੰਭੀਰ ਸੱਚੀ ਸੰਗਤ ਬੈਸਣਾ ਸੱਚ ਨਾਮ ਮਨ ਧੀਰ ਮਨ ਰੇ ਸਤਗੁਰ ਸੇਵਨ ਸੰਗ ਸਤਗੁਰ ਸੇਵਿਐ ਹਰ ਮਨ ਵਸੈ ਲੱਗੈ ਨ ਮਹਿਲ ਪਤੰਗ ਰਹਾਉ ਸੱਚਾ ਸ਼ਬਦ ਪਾਤੀ ਉਪਜੈ ਸੱਚੇ ਸਚਾ ਨਾਮ ਜਿਨਿ ਹਉ ਮੈਂ ਮਾਰ ਪਛਾਨਿਆ ਹਉ ਤਿਨ ਬਲਿਹਾਰੈ ਜਾਉ ਮਨ ਮੁਖ ਸਚ ਨਾ ਜਾਣਨੀ ਤਿਨ ਠੌਰ ਨ ਕਤ ਹੂੰ ਥਾਉ ਸੱਚ ਖਾਣਾ ਸੱਚ ਪਹਿਨਣਾ ਸੱਚੇ ਹੀ ਵਿੱਚ ਵਾਸ ਸਦਾ ਸੱਚਾ ਸਲਾਹਣਾ ਸੱਚੇ ਸ਼ਬਦ ਨਿਵਾਸ ਸਭ ਆਤਮ ਰਾਮ ਪਛਾਣਿਆ ਗੁਰਮਤੀ ਨਿਜ ਘਰ ਵਾਸ ਸੱਚ ਵੇਖਣ ਸੱਚ ਬੋਲਣਾ ਤਨ ਮਨ ਸੱਚਾ ਹੋਈ ਸੱਚੀ ਸਾਖੀ ਉਪਦੇਸ਼ ਸੱਚ ਸੱਚੇ ਸੱਚੀ ਸੋਈ ਗਿੰਨੀ ਸੱਚ ਵਿਸਾਰਿਆ ਸੇ ਦੁਖੀਏ ਚੱਲੇ ਰੁਏ ਸਤਗੁਰ ਜਿੰਨੀ ਨਾ ਸੇਵੇਉ ਸੇ ਕੀਤਿਆਏ ਸੰਸਾਰ ਜਮਦਰ ਬੱਦੇ ਮਾਰਿਐ ਕੂਕ ਨਾ ਸੁਣੈ ਪੁਕਾਰ ਬਿਰਥਾ ਜਨਮ ਗਵਾਇਆ ਮਰ ਜਮਹਿ ਵਾਰੂ ਵਾਰ ਇਹੋ ਜਗ ਜਲਤਾ ਦੇਖ ਕੇ ਭਜ ਪਏ ਸਤਗੁਰ ਸਰਨਾ ਸਤਿਗੁਰ ਸੱਚ ਦੜਾਇਆ ਸਦਾ ਸੱਚ ਸੰਜਮ ਰਹਿਣਾ ਸਤਿਗੁਰ ਸੱਚਾ ਹੈ ਬੋਹਿਥਾ ਸ਼ਬਦੇ ਪਵ ਜਲ ਤਰਨਾ ਲੱਖ 84 ਫਿਰਦੇ ਰਹੇ ਬਿਨ ਸਤਿਗੁਰ ਮੁਕਤ ਨਾ ਹੋਈ ਪੜ ਪੜ ਪੰਡਤ ਮੋਨੀ ਥੱਕੀ ਦੂਜੇ ਭਾਏ ਪਤ ਖੋਈ ਸਤਿਗੁਰ ਸ਼ਬਦ ਸੁਣਾਇਆ ਬਿਨ ਸੱਚੇ ਅਵਰਨਾ ਕੋਈ ਜੋ ਸਚੈ ਲਾਏ ਸੇ ਸੱਚ ਲੱਗੇ ਨਿਤ ਸੱਚੀ ਕਾਰ ਕਰੰ ਤਿੰਨਾ ਨਿਜ ਕਰ ਵਾਸਾ ਪਾਇਆ ਸਚੈ ਮਹਿਲ ਰਹਿਨ ਨਾਨਕ ਭਗਤ ਸੁਖੀਏ ਸਦਾ ਸਚੈ ਨਾਮ ਰਚੰ